Sukhpal Singh Khaira ਨੂੰ ਲੈ ਕੇ ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੁਖਪਾਲ ਸਿੰਘ ਖਹਿਰਾ ਨੂੰ ਇੱਕ ਵਾਰ ਫਿਰ ਤੋਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਵਿਜੀਲੈਂਸ ਉਹਨਾਂ ਦੀ ਭਾਲ ਦੇ ਲਈ ਛਾਪੇਮਾਰੀ ਕਰ ਰਹੀ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦੇ ਵਿਧਾਇਕ ਤੇ ਬੇਬਾਕ ਬੋਲਣ ਵਾਲੇ, ਪੰਜਾਬ ਦੇ ਮੁੱਦਿਆਂ ਨੂੰ ਚੁੱਕਣ ਵਾਲੇ, ਜਿਹੜੇ ਕਿ ਪਹਿਲਾਂ ਵੀ ਕਈ ਵਾਰ ਗ੍ਰਿਫਤਾਰ ਹੋ ਚੁੱਕੇ ਹੈ, ਇੱਕ ਵਾਰ ਫਿਰ ਤੋਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ। ਸੁਖਪਾਲ ਸਿੰਘ ਖਹਿਰਾ ਇਸ ਵਕਤ ਰੂਪੋਸ਼ ਹੋ ਚੁੱਕੇ ਨੇ, ਅੰਡਰਗਰਾਉਂਡ ਹੋ ਚੁੱਕੇ ਨੇ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਦੀ ਵਿਜੀਲੈਂਸ ਭਾਲ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਅਹਿਮ ਜਾਣਕਾਰੀ ਸਾਡੇ ਸੋਰਸਸ ਦੇ ਰਹੇ ਹੈ ਤੇ ਸੁਖਪਾਲ ਸਿੰਘ ਖਹਿਰਾ ਦੇ ਕਰੀਬੀਆਂ ਨੇ ਵੀ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਇਸ ਵਕਤ ਅੰਡਰਗਰਾਉਂਡ ਹੋ ਚੁੱਕੇ ਨੇ, ਰੂਪੋਸ਼ ਹੋ ਚੁੱਕੇ ਨੇ, ਕਿਉਂਕਿ ਵਿਜੀਲੈਂਸ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਜਗ੍ਹਾ ਜਗ੍ਹਾ ਛਾਪੇਮਾਰੀ ਕਰ ਰਹੀ ਹੈ, ਵਿਜੀਲੈਂਸ ਉਹਨਾਂ ਦੀ ਭਾਲ ਕਰ ਰਹੀ ਹੈ। ਦਰਅਸਲ ਪੂਰਾ ਮਾਮਲਾ ਕੀ ਹੈ? ਮਾਮਲਾ ਹੈਗਾ ਆਮਦਨ ਤੋਂ ਵੱਧ ਸਰੋਤਾਂ ਦਾ, ਜਿਸ ਦੇ ਵਿੱਚ ਆਪਾਂ ਕਹੀਏ ਕਿ ਵਿਜੀਲੈਂਸ ਸੁਖਪਾਲ ਸਿੰਘ ਖਹਿਰਾ ਤੋਂ ਪੁੱਛਗਿੱਛ ਕਰਨਾ ਚਾਹੂਗੀ ਤੇ ਸੁਖਪਾਲ ਸਿੰਘ ਖਹਿਰਾ ਨੇ ਇੱਕ ਇਸ ਨੂੰ ਲੈ ਕੇ ਟਵੀਟ ਵੀ ਕੀਤਾ। ਹਾਲਾਂਕਿ ਬੀਤੇ ਦਿਨ ਵੀ ਇੱਕ ਸੁਖਪਾਲ ਸਿੰਘ ਖਹਿਰਾ ਨੇ ਟਵੀਟ ਕੀਤਾ ਸੀ ਕਿ ਵਿਜੀਲੈਂਸ ਮੇਰੇ ਤੇ ਇੱਕ ਹੋਰ ਪਰਚਾ ਪਾਉਣ ਨੂੰ ਫਿਰਦੀ ਹੈ। ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਦਿੱਲੀ ਦੀ ਟੀਮ ਪੰਜਾਬ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਕਿ ਮੇਰੀ ਗ੍ਰਿਫਤਾਰੀ ਕੀਤੀ ਜਾਵੇ, ਮੇਰੇ ਤੋਂ ਪੁੱਛਗਿੱਛ ਕੀਤੀ ਜਾਵੇ। ਤੇ ਸੁਖਪਾਲ ਸਿੰਘ ਖਹਿਰਾ ਨੇ ਅੱਜ ਵੀ ਇੱਕ ਦਾਅਵਾ ਕੀਤਾ। ਕੀ ਕੁਝ ਦਾਅਵਾ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਸੁਖਪਾਲ ਸਿੰਘ ਖਹਿਰੇ ਨੇ ਸਿੱਧੇ ਤੌਰ ਤੇ ਵੱਡੇ ਖੁਲਾਸੇ ਵੀ ਕੀਤੇ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ Delhi ਤੋਂ ਇੱਕ ਵੈਂਡੇਟਾ ਚੱਲ ਰਿਹਾ ਹੈਗਾ। Delhi ਇੱਕ ਵਾਰ ਰੂਮ ਬਣਾਇਆ ਜਿੱਥੇ ਕਿ ਤਿੰਨ ਵਕੀਲਾਂ ਦੀ ਟੀਮ, ਜਿਸ ਦੇ ਵਿੱਚ ਜਿਸ ਨੂੰ ਲੀਡ ਮੁਹੰਮਦ ਇਰਸ਼ਾਦ ਕਰ ਰਹੇ, ਜਿਹੜੇ ਕਿ ਪੰਜਾਬ ਦੇ ਐਡੀਸ਼ਨਲ ਐਡਵੋਕੇਟ ਜਨਰਲ ਹੈ। ਐਡਵੋਕੇਟ ਜਨਰਲ ਦੇ ਆਫਿਸ ਦੇ ਵਿੱਚ ਉਹਨਾਂ ਦੀ ਨਿਯੁਕਤੀਆਂ ਹੋ ਰੱਖੀਆਂ ਹੈਗੀਆਂ ਤੇ ਉਹ ਜਿਹੜੇ ਪੰਜਾਬ ਪੁਲਿਸ ਨੂੰ Delhi ਵਿਖੇ ਸੰਮਨ ਕਰ ਰਹੇ ਹੈਗੇ ਆ ਤੇ ਸੰਮਨ ਦੇ ਵਿੱਚ ਸਾਫ਼ ਤੌਰ ਤੇ ਕਹਿ ਰਹੇ ਹੈਗੇ ਆ ਕਿ ਜਿਹੜੇ ਓਪੋਜੀਸ਼ਨ ਦੇ Leader ਹੈਗੇ ਆ ਜਾਂ ਜਿਹੜੇ ਐਕਟਿਵਿਸਟ ਹੈਗੇ ਆ, ਜਿਹੜੇ ਬੋਲ ਰਹੇ ਹੈਗੇ ਆ, ਜਿਹੜੇ ਮੁੱਦੇ ਚੱਕ ਰਹੇ ਹੈਗੇ ਆ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀ ਜਾਵੇ, ਉਹਨਾਂ ਨੂੰ ਦਬਾਇਆ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ। ਪੰਜਾਬ ਪੁਲਿਸ ਨੂੰ Delhi ਵਿਖੇ ਸੰਮਨ ਕੀਤਾ ਜਾ ਰਿਹਾ। ਉਹਨਾਂ ਨੇ ਅੱਗੇ ਵੀ ਖੁਲਾਸੇ ਕੀਤੇ ਆ। ਸੁਖਪਾਲ ਸਿੰਘ ਖਹਿਰਾ ਕਹਿੰਦੇ ਆ ਕਿ ਮੇਰੇ ਉੱਪਰ ਪੰਜ ਕ੍ਰਿਮੀਨਲ ਕੇਸਸ ਦਰਜ ਕਰਕੇ ਪੰਜਾਬ ਪੁਲਿਸ ਨੂੰ ਹਜੇ ਸਬਰ ਨਹੀਂ ਆਇਆ। ਕਈ ਵਾਰ ਵਾਰੀ ਜਿਹੜੀ ਗ੍ਰਿਫਤਾਰੀ ਹੋ ਗਈ, ਪੰਜ ਮਹੀਨੇ ਮੈਂ ਜੇਲ੍ਹ ਕੱਟੀ, ਉਸ ਤੋਂ ਬਾਅਦ ਸਬਰ ਨਹੀਂ ਆਇਆ ਤੇ ਹੁਣ ਇੱਕ ਵਾਰ ਫਿਰ ਤੋਂ ਗ੍ਰਿਫਤਾਰੀ ਕਰਨਾ ਚਾਹ ਰਹੀ ਹੈ। ਪੰਜਾਬ ਪੁਲਿਸ ਦੇ ਉੱਪਰ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਮੈਨੂੰ ਗ੍ਰਿਫਤਾਰ ਕੀਤਾ ਜਾਵੇ। ਸੁਖਪਾਲ ਸਿੰਘ ਖਹਿਰਾ ਇਹ ਆਰੋਪ ਲਾ ਰਹੇ ਹੈ। ਇੰਨਾ ਹੀ ਨਹੀਂ, ਸੁਖਪਾਲ ਸਿੰਘ ਖਹਿਰਾ ਨੇ ਇਹ ਵੀ ਦਾਅਵਾ ਕੀਤਾ ਕਿ ਅੱਠ ਤੋਂ ਦਸ ਅੱਠ ਤੋਂ ਦਸ ਅਜਿਹੇ ਐਕਟਿਵਿਸਟ ਜਾਂ ਆਪਾਂ ਕਹਿ ਲਈਏ ਕਿ ਲੀਡਰ ਹੈਗੇ ਆ ਜਿਨ੍ਹਾਂ ਨੂੰ ਪੰਜਾਬ ਪੁਲਿਸ ਦੀ ਗ੍ਰਿਫਤਾਰੀ ਦਾ ਡਰ ਸਤਾ ਰਿਹਾ ਹੈਗਾ, ਕਿਉਂਕਿ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਜਿਹੜੇ ਵਧੇਰੇ ਬੋਲਦੇ, ਜਿਹੜੇ ਬੇਬਾਕੀ ਦੇ ਨਾਲ ਗੱਲ ਰੱਖਦੇ ਹੈਗੇ ਆ, ਉਹਨਾਂ ਦੀ ਗ੍ਰਿਫਤਾਰੀ ਦਾ ਜ਼ਿਕਰ ਕਰ ਰਹੇ ਆ। ਤੇ ਸਾਡੇ ਸੋਰਸਸ ਸਾਨੂੰ ਜਾਣਕਾਰੀ ਦੇ ਰਹੇ ਕਿ ਸੁਖਪਾਲ ਸਿੰਘ ਖਹਿਰਾ ਅੰਡਰਗਰਾਉਂਡ ਚਲੇ ਗਏ ਹੈ, ਵਿਜੀਲੈਂਸ ਉਹਨਾਂ ਦੀ ਭਾਲ ਕਰ ਰਹੀ ਹੈ, ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਹੈ। ਸੁਖਪਾਲ ਸਿੰਘ ਖਹਿਰਾ ਦੇ ਕਰੀਬੀਆਂ ਨੇ ਇਹ ਚੀਜ਼ ਕਨਫਰਮ ਕੀਤੀ ਹੈਗੀ ਹੈ। ਹਾਲਾਂਕਿ ਜੇਕਰ ਆਪਾਂ ਜ਼ਿਕਰ ਕਰੀਏ, ਸੁਖਪਾਲ ਸਿੰਘ ਖਹਿਰਾ ਬੀਤੇ ਦਿਨਾਂ ਤੋਂ ਕਾਫੀ ਐਕਟਿਵ ਹੈ, ਹਾਲਾਂਕਿ ਹਮੇਸ਼ਾ ਹੀ ਐਕਟਿਵ ਰਹਿੰਦੇ ਆ, ਪਰ ਬੀਤੇ ਦਿਨ ਜਿਹੜੀ ਘਟਨਾ ਵਾਪਰੀ ਹੁਸ਼ਿਆਰਪੁਰ ਦੇ ਵਿੱਚ, ਉਸ ਨੂੰ ਲੈ ਕੇ ਵੀ ਭਗਵੰਤ ਮਾਨ ਸਰਕਾਰ ਨੂੰ ਘੇਰਿਆ ਤੇ ਕਾਨੂੰਨ ਦੀ ਗੱਲ ਕੀਤੀ ਕਿ ਵਿਧਾਨ ਸਭਾ ਦੇ ਵਿੱਚ ਜਿਹੜਾ ਕਾਨੂੰਨ ਪਿਆ ਹੈਗਾ ਉਸ ਨੂੰ ਲਾਗੂ ਕੀਤਾ ਜਾਵੇ, ਜਿਹੜਾ ਕਹਿੰਦੇ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਹੈ ਉਸ ਨੂੰ ਕਾਨੂੰਨ ਦੇ ਤੌਰ ਤੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ, ਪੰਜਾਬੀ ਪੰਜਾਬ ਦੇ ਵਿੱਚ ਜ਼ਮੀਨ ਖਰੀਦ ਸਕਦਾ, ਅਜਿਹੇ ਮਸਲੇ, ਪੰਜਾਬੀਆਂ ਦੇ ਮਸਲੇ ਤੇ ਇੱਕੋ ਇੱਕ ਲੀਡਰ ਜਿਹੜੇ ਸੁਖਪਾਲ ਸਿੰਘ ਖਹਿਰਾ ਜਿਹੜੀ ਸਾਡੀ ਸਮਝ ਦੇ ਵਿੱਚ ਹੁਣ ਤੱਕ ਆਇਆ ਕਿ ਉਸ ਪਰਿਵਾਰ ਨੂੰ ਜਾ ਕੇ ਮਿਲੇ ਜਿਹੜੇ ਪੰਜ ਸਾਲਾ ਮਾਸੂਮ ਮਾਸੂਮ ਬੱਚੇ ਦੀ ਆਪਾਂ ਕਹੀਏ ਕਿ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ। ਪਹਿਲਾਂ ਉਸ ਦਾ ਬਲਾਤਕਾਰ ਕੀਤਾ ਗਿਆ, ਉਸ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਰਾਹਤ ਦੇ ਕੇ ਆਏ, ਕੁਝ ਪੈਸੇ ਵੀ ਦੇ ਕੇ ਆਏ ਤੇ ਉਸ ਤੋਂ ਬਾਅਦ ਉਹਨਾਂ ਦੀ ਆਵਾਜ਼ ਵੀ ਬੁਲੰਦ ਕੀਤੀ। ਇੱਕ ਤੋਂ ਬਾਅਦ ਇੱਕ ਸੁਖਪਾਲ ਸਿੰਘ ਖਹਿਰਾ ਨੇ ਲਗਾਤਾਰ ਪੰਜਾਬ ਦੇ ਮੁੱਦਿਆਂ ਮੁੱਦਿਆਂ ਨੂੰ ਐਡਰੈਸ ਕੀਤਾ, ਮੁੱਦਿਆਂ ਨੂੰ ਚੱਕਿਆ ਹੈਗਾ ਤੇ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਡਰ ਸਤਾ ਰਿਹਾ ਹੈਗਾ। ਹਾਲਾਂਕਿ ਅੰਤਰਿਮ ਰਾਹਤ ਦੇ ਲਈ ਉਹ ਕੋਰਟ ਦਾ ਜ਼ਰੂਰ ਰੁਖ ਕਰ ਸਕਦੇ ਹੈਗੇ ਆ ਤੇ ਪਹਿਲਾਂ ਵੀ ਉਹ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਜਾ ਚੁੱਕੇ ਹੈ, ਕਿਉਂਕਿ ਇੱਕ ਪੁਰਾਣੇ ਮਾਮਲੇ ਦੇ ਵਿੱਚ ਜਿਹੜੀ ਸੁਖਪਾਲ ਸਿੰਘ ਖਹਿਰਾ ਦੀ ਇਨਕੁਆਇਰੀ ਪੈਂਡਿੰਗ ਪਈ ਸੀ, ਉਸ ਦੇ ਵਿੱਚ ਉਹ ਕੋਰਟ ਗਏ ਸੀ ਤਾਂ ਉਦੋਂ ਉਦੋਂ ਵਿਜੀਲੈਂਸ ਨੇ ਇਹ ਕਿਹਾ ਸੀ ਅਜੇ ਤਾਂ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਸੰਮਨ ਹੀ ਨਹੀਂ ਕੀਤਾ, ਹਜੇ ਤਾਂ ਅਸੀਂ ਬੁਲਾਇਆ ਹੀ ਨਹੀਂ। ਤੇ ਉਸ ਤੋਂ ਬਾਅਦ ਫਿਰ ਕੋਰਟ ਨੇ ਜਿਹੜੀ ਉਹ ਪਟੀਸ਼ਨ ਹੈ ਉਸ ਨੂੰ ਇਹ ਕਹਿ ਕੇ ਡਿਸਪੋਜ਼ ਆਫ ਕਰ ਦਿੱਤਾ ਕਿ ਅਜੇ ਸੁਖਪਾਲ ਸਿੰਘ ਖਹਿਰਾ ਉਸ ਮਾਮਲੇ ਦੇ ਵਿੱਚ ਨਹੀਂ ਲੋੜੀਂਦੇ ਹੈਗੇ, ਹਜੇ ਵਿਜੀਲੈਂਸ ਕੋਈ ਜਾਂਚ ਨਹੀਂ ਕਰ ਰਹੀ। ਤੇ ਹੁਣ ਦੁਬਾਰਾ ਇੱਕ ਵਾਰ ਫਿਰ ਤੋਂ ਸੁਖਪਾਲ ਸਿੰਘ ਖਹਿਰਾ ਅੰਤਰਿਮ ਰਾਹਤ ਦੇ ਲਈ ਕੋਰਟ ਦਾ ਰੁਖ ਕਰ ਸਕਦੇ ਹੈ, ਕਿਉਂਕਿ ਅੰਡਰਗਰਾਉਂਡ ਤਾਂ ਹੋ ਚੁੱਕੇ ਹੈ। ਆਖਿਰਕਾਰ ਹੁਣ ਵੱਡੇ ਸਵਾਲ ਹੋ ਰਹੇ ਹੈ ਜਿਹੜੇ ਸੁਖਪਾਲ ਸਿੰਘ ਖਹਿਰਾ ਨੇ ਖੜੇ ਕਰ ਦਿੱਤੇ, ਕਿਹੜੇ ਅੱਠ ਤੋਂ ਦਸ ਲੀਡਰ ਹੈ ਜਾਂ ਐਕਟਿਵਿਸਟ ਹੈ, ਕਿਉਂਕਿ ਜੇਕਰ ਆਪਾਂ ਜ਼ਿਕਰ ਕਰੀਏ ਸੱਤ ਤੋਂ ਅੱਠ ਵਿਅਕਤੀ ਹੈਗੇ ਆ ਜਿਨ੍ਹਾਂ ਦਾ ਜ਼ਿਕਰ ਆਉਂਦਾ ਹੈ। ਮਾਨਕ ਗੋਇਲ ਦਾ ਜ਼ਿਕਰ ਆ ਰਿਹਾ ਹੈਗਾ, ਕਿਉਂਕਿ ਉਹ ਵੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਖੁਲਾਸੇ ਕਰਦੇ ਆ, ਆਰਟੀਆਈ ਐਕਟਿਵਿਸਟ ਹੈ। ਹਰਮੇਲ ਸਿੰਘ ਗਰੇਵਾਲ ਹੈਗੇ ਆ, ਉਹ ਵੀ ਇਸ ਤਰ੍ਹਾਂ ਦੇ ਐਕਟਿਵਿਸਟ ਹੈ, ਉਹ ਵੀ ਲਗਾਤਾਰ ਖੁਲਾਸੇ ਕਰਦੇ। ਹੋਰ ਵੀ ਕਈ ਪੱਤਰਕਾਰ ਵੀ ਹੋ ਸਕਦੇ ਆ ਲਿਸਟ ਦੇ ਵਿੱਚ ਸਰਕਾਰ ਦੀ।
ਜੇਕਰ ਆਪਾਂ ਜ਼ਿਕਰ ਕਰੀਏ ਲੋਕਵਾਦ ਦੇ ਮਨਿੰਦਰ ਸਿੱਧੂ ਤੇ ਹੋਰ ਵੀ ਬਹੁਤ ਸਾਰੇ ਨਾਮ ਜਿਹੜੇ ਸਾਹਮਣੇ ਆਏ ਸੀਗੇ, ਕਿਉਂਕਿ ਇੱਕ ਬਾਹਰ ਬੈਠੇ ਮੇਜਰ ਸਿੰਘ ਸੰਧੂ, ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਮੰਨੇ ਜਾਂਦੇ ਆ, ਉਹਨਾਂ ਦਾ ਵੀ ਬੀਤੇ ਦਿਨੀ ਪੇਜ ਬੰਦ ਕਰ ਦਿੱਤਾ ਗਿਆ ਸੀਗਾ। ਇਸ ਤਰੀਕੇ ਹੋਰ ਵੀ ਕਈ ਐਕਟਿਵਿਸਟ ਹੈ ਜਿਨ੍ਹਾਂ ਦੀ ਗ੍ਰਿਫਤਾਰੀਆਂ ਜਾਂ ਲੀਡਰ ਹੈਗੇ ਜਿਹੜੇ ਬੇਬਾਕ ਹੋ ਕੇ ਬੋਲਦੇ ਆ, ਉਹਨਾਂ ਦੀ ਗ੍ਰਿਫਤਾਰੀ ਦਾ ਜ਼ਿਕਰ ਕੀਤਾ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਨੇ ਨਾਮ ਤਾਂ ਮੈਂਸ਼ਨ ਨਹੀਂ ਕੀਤੇ, ਪਰ ਸੰਭਾਵਨਾ ਜ਼ਾਹਿਰ ਕੀਤੀ ਹੈ ਕਿ ਜਿਹੜੇ ਐਕਟਿਵਿਸਟ ਹੈ, ਕਿਉਂਕਿ ਮੇਨ ਜਿਹੜੇ ਐਕਟਿਵਿਸਟ ਹੈ ਜਿਹੜੇ ਤੁਹਾਨੂੰ ਨਾਮ ਗਿਣਾਏ ਹੈ, ਇਹਨਾਂ ਦੀ ਗ੍ਰਿਫਤਾਰੀ ਜਾਂ ਇਹਨਾਂ ਉੱਪਰ ਪਰਚੇ ਹੋ ਸਕਦੇ, ਇਹਨਾਂ ਦੀ ਪੁੱਛਗਿੱਛ ਹੋ ਸਕਦੀ ਹੈ, ਜਾਂ ਉਸ ਤੋਂ ਬਾਅਦ ਕੁਝ ਪੱਤਰਕਾਰ ਜਾਂ ਕੁਝ ਲੀਡਰ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਬੋਲਣ ਵਾਲੇ ਲੀਡਰਾਂ ਦੀ ਲਿਸਟ ਦੇ ਵਿੱਚ ਇੱਕ ਬਿਕਰਮ ਮਜੀਠੀਆ ਦਾ ਨਾਮ ਆਉਂਦਾ, ਸੁਖਪਾਲ ਸਿੰਘ ਖਹਿਰਾ ਦਾ ਨਾਮ ਆਉਂਦਾ। ਬਿਕਰਮ ਮਜੀਠੀਆ ਪਹਿਲੇ ਹੀ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਸੁਖਪਾਲ ਸਿੰਘ ਖਹਿਰਾ ਨੂੰ ਕਈ ਵਾਰ ਕੋਸ਼ਿਸ਼ਾਂ ਕੀਤੀਆਂ, ਕਈ ਵਾਰ ਪਰਚੇ ਦਿੱਤੇ ਹੈਗੇ ਆ। ਪਹਿਲਾਂ ਵੀ ਜੇਲ੍ਹ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਜਾ ਚੁੱਕੇ ਤੇ ਇੱਕ ਵਾਰ ਫਿਰ ਤੋਂ ਉਹਨਾਂ ਦੇ ਉੱਪਰ ਸ਼ਿਕੰਜਾ। ਵਿਜੀਲੈਂਸ ਦੀਆਂ ਰੇਡਸ ਜਿਹੜੀਆਂ ਸੁਖਪਾਲ ਸਿੰਘ ਖਹਿਰਾ ਦਾ ਟਵੀਟ ਇਸ਼ਾਰਾ ਕਰਦਾ ਜਾਂ ਉਹਨਾਂ ਦੇ ਸੋਰਸਸ ਕਨਫਰਮ ਕਰ ਰਹੇ ਹੈਗੇ ਆ, ਕਿਉਂਕਿ ਇਹ ਸਾਰੀ ਜਾਣਕਾਰੀ ਜਿਹੜੀ ਸੁਖਪਾਲ ਸਿੰਘ ਖਹਿਰਾ ਦੇ ਕਰੀਬੀਆਂ ਨੇ ਮੇਰੇ ਨਾਲ ਸਾਂਝੀ ਕੀਤੀ ਹੈ ਕਿ ਅਜਿਹਾ ਉਹਨਾਂ ਦੇ ਨਾਲ ਵਾਪਰ ਰਿਹਾ, ਇਸ ਕਰਕੇ ਵਿਜੀਲੈਂਸ ਰੇਡ ਕਰ ਰਹੀ ਹੈ ਤੇ ਉਹਨਾਂ ਨੂੰ ਰੂਪੋਸ਼ ਹੋਣਾ ਪਿਆ। ਧੰਨਵਾਦ, ਮੈਨੂੰ ਦਿਓ ਇਜਾਜ਼ਤ, ਬਣੇ ਰਹੋ Point of Punjab ਦੇ ਨਾਲ।